ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਮਾਰਨਿੰਗ ਦਾ 7, 7:15 ਹੋਏ ਨੇ ਤੇ ਅੱਜ ਥੋੜ੍ਹੀ ਜਿਹੀ ਜਾਗ ਜਲਦੀ ਆਉਣ ਕਰਕੇ ਕੰਮ ਕਾਰ ਆ ਜਿਹੜੇ ਆਪਣੇ ਸਾਰੇ ਨਿਬੜ ਹੀ ਗਏ ਨੇ, ਯਾਨੀ ਕਿ ਬਾਹਰੋਂ ਵੀ ਸਾਫ਼ ਸਫਾਈ ਸਾਰੀ ਹੋ ਗਈ, ਅੰਦਰੋਂ ਵੀ ਅੱਜ ਮੈਂ ਝਾੜੂ ਪੋਚਾ ਕਰਤਾ ਇਹਨਾਂ ਦੇ ਸੁੱਤੇ ਸੁੱਤੇ। ਹਨਾ ਨਵਰੀਤ ਕੌਰ? ਇਹ ਤਾਂ ਹੁਣ ਉੱਠ ਕੇ ਆਈ ਆ। ਸਾਰੀ ਸਾਫ਼ ਸਫਾਈ ਹੋ ਗਈ ਆਪਣੀ। ਤੇ ਅੱਜ ਰਾਜੂ ਨੇ ਵੀ ਉੱਧਰ ਕੰਮ ਕਾਰ ਨਿਬੇੜਤਾ ਤੇ ਮੈਂ ਵੀ ਬਸ ਹੁਣ ਉੱਧਰ ਜਾਂਦੀ ਹਾਂ, ਇਹ ਗਏ ਨੇ ਖੇਤ। ਪਸ਼ੂਆਂ ਨੂੰ ਨਾਲ ਤਾਂ ਫਰਸ਼ ਧੋ ਦਿੰਦੀ ਹਾਂ ਥੱਲਿਓਂ ਤੇ ਨਾਲੇ ਇਹਨਾਂ ਨੂੰ ਪਿਆਉਂਦੇ ਆ ਪਾਣੀ। ਕਿੱਡੀਆਂ ਸੋਹਣੀਆਂ ਚਿੜੀਆਂ ਫਿਰਦੀਆਂ, ਬੜੀਆਂ ਸੋਹਣੀਆਂ ਹੁੰਦੀਆਂ ਇਹ। ਆ ਗਈ ਬੇਟੇ। ਅਮਰੂਦਾਂ ਦੇ ਖਾਂਦੀਆਂ ਫੁੱਲ ਜੀ। ਲਓ ਜੀ, ਪਸ਼ੂ ਮੰਗ ਰਹੇ ਆ ਪਾਣੀ, ਕਿਉਂਕਿ ਅੱਜ ਬਸ ਸਦੇਹਾਂ ਉੱਠਣ ਕਰਕੇ ਤੇ ਧਾਰਾਂ ਵੀ ਫਿਰ ਸਦੇਹਾਂ ਦੀਆਂ 5 ਵਜੇ ਦੀਆਂ ਕੱਢੀਆਂ ਹੋਈਆਂ, ਨਹੀਂ ਅੱਗੇ ਅਸੀਂ ਕੱਢਦੇ ਹੁੰਦੇ 6 ਵਜੇ ਧਾਰਾਂ, ਅੱਜ ਘੰਟਾ ਪਹਿਲਾਂ ਕੱਢ ਲਈਆਂ। ਬਸ ਇਹਨਾਂ ਨੂੰ ਤਾਂ ਤਿੰਨਾਂ ਜਣਿਆਂ ਨੂੰ ਕੱਢ ਦਾਂਗੇ ਉੱਥੇ ਬਾਹਰ ਤੇ ਕੇਰਾਂ ਇੱਥੋਂ ਮੈਂ ਫਰਸ਼ ਧੋ ਦਾਂ, ਨਾਲੇ ਇਹਨਾਂ ਨੂੰ ਪਿਆ ਦਈਏ ਪਾਣੀ ਤੇ ਕੰਮ ਕਾਰ ਆ ਜਿਹੜੇ ਆਪਣੇ ਟਾਈਮ ਨਾਲ ਨਿਬੜ ਜਾਣਗੇ। ਅੱਜ ਮੌਸਮ ਵਧੀਆ ਸਾਫ਼ ਹੈ, ਧੁੱਪ ਹੈ ਵਧੀਆ ਤੇ ਬੱਦਲਵਾਈ ਵੀ ਨਹੀਂ ਦਿਖਾਈ ਦਿੰਦੀ, ਵਧੀਆ ਸੋਹਣੀ ਧੁੱਪ ਨਿਕਲੀ ਹੋਈ ਹੈ। ਚਲ ਵਧੀਆ, ਚਾਰੇ ਪਾਸੇ ਵਿਹੜੇ ਵੂਹੜੇ ਸਾਰੇ ਥਾਂ ਥੂੰ ਜਿਹੜੇ ਸੁੱਕ ਜਾਣਗੇ। ਹਾਂਜੀ, ਚਾਹ ਪੀਣੀ ਆ ਕਿ ਦੁੱਧ? ਪਾਣੀ ਪੀਣਾ ਪਹਿਲਾਂ। ਲਓ ਜੀ, ਆਪਾਂ ਨਵਰੀਤ ਕੌਰ ਨੂੰ ਦਈਏ ਪਾਣੀ। ਵਧੀਆ ਗੱਲ ਹੈ, ਸਭ ਤੋਂ ਉੱਠਣ ਸਾਰ ਵੈਸੇ ਇਹਨਾਂ ਨੂੰ ਆਦਤ ਹੀ ਹੈ ਦੋਨੇ ਭੈਣਾਂ ਪਾਣੀ ਪੀਂਦੀਆਂ ਉੱਠਣ ਸਾਰ। ਚਾਹ ਦੁੱਧ ਪੀਣ ਚਾਹੇ ਨਾ ਪੀਣ, ਉਹਨੇ ਤੇ ਘੋਲ ਹੀ ਆ ਹਜੇ, ਇਹ ਤਾਂ ਪੀ ਲੈਂਦੀ, ਉਹ ਤਾਂ ਜਮੇ ਨਹੀਂ ਪੀਂਦੀ। ਹਨਾ ਨਵਰੀਤ ਕੌਰ? ਚਲੋ ਆਜੋ ਆਪਾਂ ਪਸ਼ੂ ਨਵਾਈਏ, ਠੀਕ ਹੈ।
ਇਨੋ ਦੀ ਸਮੈਲ ਕਿਵੇਂ ਆਈ ਜਾਂਦੀ ਆ?
ਕਾਹਦੀ ਸਮੈਲ ਆਉਂਦੀ ਆ?
ਇਨੋ ਦੀ।
ਇਨੋ ਦੀ? ਇਨੋ ਦੀ ਨਹੀਂ ਆਉਂਦੀ। ਆਹ ਮੈਂ ਪੋਚਾ ਲਾ ਕੇ ਹਟੀ ਆ ਨਾ, ਮੇਰੇ ਹੱਥਾਂ 'ਚੋਂ ਫਰਨੈਲ ਦੀ, ਨਾਲੇ ਮੈਂ ਸਾਬਣ ਨਾਲ ਧੋਤੇ ਆ। ਆ ਦੇ, ਉਹ ਸਾਬਣ ਦੀ ਆਉਂਦੀ ਹੋਊਗੀ। ਇਨੋ ਕਿੱਥੋਂ ਆ ਗਈ ਇੱਥੇ? ਚਲੋ ਫਰਸ਼ਾਂ ਧੋਈਏ।
ਹਾਂਜੀ, ਇੱਥੇ ਮੰਮਾ ਹੈ ਨਾ ਜਿਹੜੇ ਫਰਸ਼ ਧੋਈ ਜਾਂਦੇ ਸੀ। ਤੇ ਕੀ ਹੋ ਗਿਆ ਇੱਥੇ? ਹਾਂ,
ਸਟੀਮ ਲਾਉਣੀ ਪੈਂਦੀ ਹੈ। ਕਿੰਨੇ ਵਾਰੀ ਕਹਿਤਾ ਵੀ ਸੁਰਤ ਪਾ ਦੋ, ਮੁੜ ਕੇ ਫਿਰ ਡੱਕਾ ਜਿਹਾ ਇਹਦੇ ਤੇ ਲਾ ਕੇ ਤੇ ਫੇਰ ਮੈਂ ਕਿਹਾ ਚੱਲ 10 ਮਿੰਟ ਪੱਖਾ ਬੰਦ ਕਰ ਦਈਏ। ਦਹੀਂ ਪੁੱਤ ਬਾਲਟੀ ਖਾ, ਨਾਲ ਨਾਲ ਪਾਣੀ ਪਿਆ ਦਾਂਗੇ, ਮੁੜ ਕੇ ਦਹੀਂ ਨਾਲ ਨਾਲੇ ਘੰਟਾ ਘੜੀ ਪੱਖੇ ਨੂੰ ਰੈਸਟ ਮਿਲ ਜੂ, ਹਜੇ ਕਿਹੜਾ ਗਰਮੀ ਹੈ।
ਹੂੰ।
ਨਹੀਂ ਕੰਮ ਨਿਬੜ ਜਾਣਗੇ। ਮੈਂ ਕਿਹਾ ਅੱਜ ਉੱਠੀ ਆ ਸੁਦੇਹਾ, ਫਿਰ ਕੱਲ ਨੂੰ ਸਕੂਲ ਜਾਣਾ ਹੋਊਗਾ, ਰੋਜ਼ ਹੀ 6 ਵਜਾ ਲੈਂਦੇ ਆ, ਹਨਾ।
ਮੰਮਾ, ਅੱਜ ਮੈਨੂੰ ਨਾ ਸੁਬਾਹ ਉੱਠ ਉੱਠ ਕੇ ਨਾ ਠੰਡ ਜਿਹੀ ਲੱਗਣ ਲੱਗ ਗਈ।
ਹਾਂ, ਭਰ ਜਾਂਦੇ ਪਹਿਲਾਂ ਬਾਲਟੀ। ਨਾ ਨਹਾਉਂਦੀ ਹੈ ਨਾ ਪੀਂਦੀ ਹੈ।
ਸੱਚੀ ਠੰਡ ਜਿਹੀ ਲੱਗਣ ਲੱਗ ਗਈ ਕਿ ਹਵਾ ਚੱਲੀ ਜਾਂਦੀ ਹੈ।
ਮੈਨੂੰ ਵੀ ਠੰਡ ਲੱਗਦੀ। ਲੀੜਾ ਜਿਹਾ ਸੁੱਕੀ ਜਾਣ। ਪਸ਼ੂਆਂ ਦਾ ਕੰਮ ਨਿਬੜ ਜੇ ਨਾ, ਮੁੜ ਕੇ ਤਾਂ ਸਾਰੇ ਕੰਮ ਹੀ ਨਿਬੜ ਜਾਂਦੇ, ਫਿਰ ਉੱਧਰ ਆਉਣ ਦੀ ਲੋੜ ਨਹੀਂ।
ਆ ਚੱਕ ਫੇਰ।
ਇਹਨਾਂ ਤਾਂ ਬਸ ਹੋਰ ਕੋਈ ਕੰਮ ਹੀ ਨਹੀਂਗਾ। ਯਾਰ ਪੁੱਤ, ਫੋਨ ਕੱਟ ਕੇ ਚਾਚੂ ਨੂੰ ਫੋਨ ਲਾਈ।
ਕਿਹਨੂੰ?
ਹਾਂ, ਲਾ ਦੇਖੀ, ਪੀ ਕੇ ਪਾਣੀ ਤੇ ਉਹ ਮਾਰੀ ਬਾਲਟੀ।
ਇਹਨਾਂ ਨੂੰ ਵੀ।
ਤੇਰਾ ਢਿੱਡ ਤਾਂ ਭਰ ਗਿਆ, ਦੂਜੀਆਂ ਦਾ ਨਹੀਂ ਭਰਨਾ।
ਮੰਮਾ, ਇਹਨਾਂ ਨੂੰ ਵੀ ਨਵਾਉਂਗੇ?
ਹਾਂ ਪੁੱਤ। ਕਿੰਨਾ ਨੂੰ? ਨਹੀਂ, ਇਹਨਾਂ ਨੂੰ ਉਹ ਇੱਥੇ ਵਰਨਾ ਬਾਹਲਾ ਚੜ ਗਿਆ, ਟੀਲਾ ਵੱਜ ਜੂਗਾ, ਫਿਰ ਇਹਨਾਂ ਨੂੰ ਬਾਹਰ ਹੀ ਕੱਢ ਦਿੰਦੀ ਆ ਮੈਂ। ਆ ਦੇਖ ਤੇ ਡੈਡੀ ਨੇ ਇੱਥੋਂ ਢੋਲ ਚੱਕ ਕੇ ਸਾਰੇ ਮੋਟਰ ਲਾ ਕੇ ਢੋਲ ਧੋਤਾ, ਮੋਟਰ ਦੇ ਉੱਤੇ ਕਾਗਜ਼ ਬੰਨਤਾ, ਸਾਰਾ ਕੰਮ ਕਾਇਮ ਕਰਤਾ। ਮੈਂ ਬਾਹਰ ਨਾ ਕਰਨੀਆਂ ਨੂੰ।
ਇਹਨਾਂ ਨੂੰ ਕੱਲਾ ਪਾਣੀ ਪਿਆ ਦਿਓ।
ਕਿੰਨਾ ਨੂੰ?
ਇਹਨਾਂ ਨੂੰ।
ਹਾਂ, ਪਾਣੀ ਪਿਆ ਕੇ ਬਸ ਬਾਹਰ ਕੱਢ ਦੂੰਗੀ। ਕਿਉਂ ਖਿਲਾਰੀ ਜਾਂਦੀ ਐ ਨੀ? ਉੱਪਰ ਖੜ ਕੇ ਖਾ ਲਾ। ਮੈਂ ਤਾਂ ਹੁਣ ਸਾਫ਼ ਕੀਤਾ ਐਡਾ ਸੋਹਣਾ। ਅੱਜ ਹਾਂ ਬੱਚੀ ਮੈਨੂੰ ਕੰਡਮ ਲੱਗਦੀ ਹੈ, ਨਿੱਕੀ ਬੱਚੀ। ਅੱਜ ਦੁੱਧ ਪੀਣ ਬਿਨਾਂ ਵੀ ਉੱਠੀ ਨਹੀਂ, ਮੈਂ ਧੱਕੇ ਨਾਲ ਲੈ ਕੇ ਗਈ ਹਾਂ। ਕੀ ਖਾ ਪੀ ਲਿਆ ਇਹਨੇ? ਇੱਕੋ ਅੱਜ ਪੋਟੀਆਂ ਲੱਗੀਆਂ ਪਈਆਂ, ਪੋਟੀਆਂ। ਡਾਕਟਰ ਨੂੰ ਫੋਨ ਕਰਨਾ ਪਊ।
ਹੂੰ।
ਟੱਬ ਭਰ ਲੈਣੀ, ਬਾਲਟੀਆਂ ਭਰ ਭਰ ਕੇ ਪਿਆ ਦੇਣੀ।
ਪਸ਼ੂਆਂ ਦਾ ਕੰਮ ਵੀ ਨਿਬੜਿਆ ਜੀ, ਉੱਧਰੋਂ ਆਪਾਂ ਪਸ਼ੂਆਂ ਦਾ ਕੰਮ ਵੀ ਨਿਬੇੜਤਾ ਹੈ। ਮੇਰੇ ਕਟੌਪਸ ਕਿੱਧਰ ਗਿਆ, ਡਿੱਗ ਪਿਆ
ਹੈ। ਕੂੜੇ 'ਚ ਵਗ ਗਿਆ ਉਹ, ਬਹਿ ਗਿਆ ਹੋਣਾ ਕੂੜੇ 'ਚ।
ਹੈ? ਇਹ ਤਾਂ ਦੂਜਾ ਹੀ ਸੀ। ਹੁਣ ਜਦੋਂ ਖੁਰਕਣ ਲੱਗੀ ਉਦੋਂ ਦੇਖਿਆ। ਚੱਲ ਇਹ ਤਾਂ ਖਰਾਬ ਹੋਏ ਪਏ ਸੀ, ਲਾਉਣ ਵਾਲੀ ਆ।
ਰਾਤ ਦਾ ਭਾਵ ਡਿੱਗਾ ਡਿੱਗਾ ਸੀ।
ਚਲ ਕੋਈ ਬਾਤ ਨਹੀਂ। ਤੇ ਹੁਣ ਉੱਧਰ ਆਪਾਂ ਕੱਪੜਿਆਂ ਦਾ ਕੰਮ ਵੀ ਚਲਾ ਦਿੱਤਾ ਤੇ ਆਪਾਂ ਹੁਣ ਬਹਿ ਕੇ ਪੀਂਦੇ ਹਾਂ ਚਾਹ। ਸਿੰਮੂ ਨੂੰ ਪਿਆਉਣੇ, ਨਬੂ ਨੂੰ। ਦਾਦੀ ਨੇ ਕੱਲ ਲਿਆ ਕੇ ਦਿੱਤੀ ਗੱਚਕ ਚੌਲਾਂ ਵਾਲਾ ਪਾਪੜ, ਹੁਣ ਖਾਈ ਜਾਂਦੀ ਆ। ਵੈਸੇ ਇਹ ਕਿੰਨੇ ਮਹੀਨੇ ਹੋ ਗਏ ਤੇ ਖਰਾਬ ਨਹੀਂ ਹੋਏ ਸੀ, ਹੁਣ ਜਾ ਖਰਾਬ ਹੋ ਗਏ। ਕੰਨ ਤੇ ਖੁਰਕ ਵੀ ਬਹੁਤ ਲੜ। ਹਾਏ ਕੁੜੀ, ਤੈਨੂੰ ਆਈ ਨਹੀਂ ਪਤਾ ਲੱਗਦਾ ਵੀ ਮੂਹਰੇ ਚਾਹ ਪਈ ਹੈਗੀ? ਉਧਰ ਕਿੱਧਰ ਜਾਂਦੀ ਹੈਗੀ? ਚਾਹ ਡੱਲ ਜੂ, ਪਰੇ ਨੂੰ ਹੋ ਕੇ ਬੈਠ, ਪਰ ਉਧਰ ਮੈਂ ਦਿੰਨੀ ਆ, ਉਧਰ ਬੈਠ। ਫੜ, ਚਲ ਠਾਰ ਕੇ ਪੀ। ਲਓ ਜੀ, ਆਪਾਂ ਕੰਮ ਕਾਰ ਆ ਜਿਹੜੇ ਸਾਰੇ ਨਿਬੇੜ ਲਏ, ਵਿਹਲੇ ਹੋ ਗਏ ਆ। ਤੇ ਅੱਜ ਆਪਣਾ ਕੰਮ ਵਧੇ ਨੂੰ ਤਾਂ ਕਈ ਦਿਨ ਹੀ ਹੋ ਗਏ, ਆਪਣਾ ਨਾ ਗੈਪ ਭਰ ਗਿਆ ਸੀਗਾ ਤੇ ਅੱਜ ਬਾਈ ਵਰਗੇ ਆਏ ਨੇ ਪੱਟਣ ਤੇ ਹੁਣ ਉੱਥੇ ਵੱਟੀ ਜਾਂਦੇ ਆ।
ਮੰਮੀ, ਦੂਸਰੀ ਭੂਆ ਵੀ ਮੈਨੂੰ।
ਤੇ ਅੱਜ ਬਸ ਆਪਾਂ ਬਾਹਰ ਤੱਕ ਜ਼ਿਆਦਾ ਬਲੌਗ ਨਹੀਂ ਬਣਨਾ ਗਾ, ਕਿਉਂਕਿ ਫਿਰ ਐਵੇਂ
ਮੰਮਾ,
ਸੰਗ ਜਿਹੀ ਲੱਗਦੀ ਹੈ, ਬੁਰਾ ਜਿਹਾ ਲੱਗਦਾ। ਬਾਹਰ ਬੰਦੇ ਆਏ ਹੋਏ ਆ। ਹਾਂਜੀ,
ਮੰਮਾ, ਮੈਨੂੰ ਵੀ ਇਹ ਜਿਹੀ ਦਵਾ ਦੋਗੇ ਜਦੋਂ ਮੇਰੀ ਬੇਟੀ?
ਦਵਾ ਦਾਂਗੇ, ਦਵਾ ਦਾਂਗੇ।
ਮੈਨੂੰ ਵੀ ਬਾਹਰ ਲੈਣਾ। ਉਹ ਇੱਕ ਬੱਚੀ ਮੇਰੇ ਕੋ ਮੇਰੀ ਹੁੰਦੀ, ਉਹ ਭੂਆ ਦੀ।
ਤੇ ਕੱਲ ਨੂੰ ਸਕੂਲ ਜਾਣਾ ਤੇ ਹਾਂ ਮੈਂ ਮਹਿੰਦੀ।
ਕੋਈ ਨਹੀਂ,
ਕੋਈ ਨਹੀਂ।
ਲੱਗ।
ਆਹ ਬੋਤਲ ਲੈ ਕੇ ਆਈ ਸੀ ਉਦੋਂ ਮੈਂ ਜੋਗੀ ਪੀਰ ਤੋਂ, ਮੈਨੂੰ ਬਹੁਤ ਸੋਹਣੀ ਲੱਗੀ, ਨਾਲੇ ਵਧੀਆ ਮਿਣ ਕੇ ਪਾਣੀ ਪੀਤਾ ਜਾਂਦਾ ਵੀ ਇੰਨਾ ਪੀ ਲਿਆ। ਇਹਦੇ ਬਹਾਨੇ ਨਾਲ ਸਮਾਂ ਦੀ ਪੀ ਵੀ ਲੈਂਦਾ ਬੰਦਾ ਪਾਣੀ। ਕੱਚ ਜਿਹੀ ਦੀ ਗੱਲ ਕਰ, ਫੁੱਟਣ ਦਾ ਵੀ ਡਰ ਰਹਿੰਦਾ। 7 ਵਜੇ ਰਾਈਜ਼ ਐਂਡ ਸ਼ਾਈਨ, 11, 9 ਵਜੇ। ਵਾਹ, ਟਾਈਮ ਵੀ ਲਿਖਿਆ ਹੋਇਆ ਤੇ ਤਾਂ। ਉਹ ਤਾਂ ਮੀਸ਼ੋ ਤੋਂ ਕੀਤਾ ਸੀ।
ਕੀ ਚੀਜ਼ ਕੀ ਆ?
ਫੇਸ ਤੇ ਲਾਉਣ ਵਾਲੀਆਂ ਸੀਗੀਆਂ ਪੱਟੀਆਂ ਜੀਆਂ।
ਓਹੋ।
ਲਓ ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਇੱਕ ਵਾਰੀ ਫਿਰ ਤੋਂ, ਕਿਉਂਕਿ ਕੱਲ ਦਾ ਬਲੌਗ ਸਟਾਰਟ ਕੀਤਾ ਹੋਇਆ ਸਵੇਰ ਦਾ ਤੇ ਇਸ ਤੋਂ ਬਾਅਦ ਕਿਸੇ ਕਾਰਨ ਕਰਕੇ ਜਿਹੜਾ ਬਲੌਗ ਆਪਣੇ ਤੋਂ ਨਹੀਂ ਬਣ ਪਾਇਆ ਹਨਾ। ਤੇ ਆਪਣੇ ਕੱਲ ਵੀ ਬਹੁਤ ਜ਼ਿਆਦਾ ਮੀਂਹ ਸੀ ਤੇ ਅੱਜ ਵੀ ਕਹਿੰਦੇ ਭਾਈ ਬਹੁਤ ਜ਼ਿਆਦਾ ਮੀਂਹ ਸੀਗਾ, ਪਰ ਸਾਡੇ ਉੱਥੇ ਮਹਿਮੇ ਜਿੱਥੇ ਪੜ੍ਹਾਉਣੇ ਆ ਹਨਾ, ਉੱਥੇ ਕਣੀ ਵੀ ਨਹੀਂ ਡਿੱਗੀ, ਵੀ ਰੱਬ ਦੇ ਰੰਗ ਨੇ। ਤੇ ਇੱਥੇ ਬਹੁਤ ਜ਼ਿਆਦਾ ਮੰਮੀ ਕਹਿੰਦੀ ਮੀਂਹ ਸਿੱਟਿਆ, ਪਰ ਉੱਥੇ ਹੈ ਨਹੀਂ ਸੀ ਜਮਾ ਵੀ। ਇੱਧਰ ਦੇਖੋ ਜਿਹੜਾ ਕੰਮ ਕਾਰ ਆ ਜਿਹੜਾ ਚੱਲ ਰਿਹਾ, ਕੱਲ ਦਾ ਗੈਪ ਪੱਟਿਆ ਸੀ, ਵਿਹੜੇ 'ਚ ਰੌਣਕ ਮੇਲਾ, ਨਵਾਂ ਲਿਆਂਦਾ ਟੋਕਰਾ।
ਹਾਂ। ਕਿਸੇ ਵੱਜਣੀ ਫਿਰ ਉਹ ਵੀ ਆਹ ਭਾਂਡੇ ਚੱਲ ਠੰਡਾ ਠੰਡਾ ਲੱਗੇਗਾ।
ਲਓ ਜੀ, ਜਿਵੇਂ ਕਹਿੰਦੇ ਹੁੰਦੇ ਨਵੀਆਂ ਗੁੱਡੀਆਂ ਤੇ ਨਵੇਂ ਪਟੋਲੇ ਹੈ, ਤੇ ਹੁਣ ਨਵੀਆਂ ਚੀਜ਼ਾਂ ਆਉਣ ਲੱਗ ਗਈਆਂ। ਲਈ ਹੈਗੀ ਹੈਗੀ ਟੋਕਰੀ ਲੈ ਕੇ ਆਈ ਹੈਗੀ ਪੱਠੇ ਪਾਉਣ ਨੂੰ। ਇਹਦੇ ਵਿੱਚ ਤਾਂ ਹਜੇ ਛੋਟੀ ਦਿਖਾਈ ਦਿੰਦੀ ਹੈ ਵੀਡੀਓ ਦੇ ਵਿੱਚ, ਤੇ ਕਾਫੀ ਵੱਡੀ ਹੈਗੀ। ਵੈਸੇ ਵਧੀਆ ਹੈਗਾ ਹੌਲਾ ਜਿਹਾ ਚੱਕਣਾ, ਕਿਉਂਕਿ ਹੁਣ ਟੋਕਰੇ ਜਿਵੇਂ ਜਾਂ ਮੀਂਹ ਨਾਲ ਜਾਂ ਉਂਝ ਵੀ ਭਾਰੀ ਹੋ ਜਾਂਦੇ ਆ ਹਨਾ, ਤੇ ਉਹ ਚੱਕਣੇ ਔਖੇ ਹੋ ਜਾਂਦੇ ਆ। ਤੇ ਆਹ ਤਾਂ ਬੜੀ ਸੋਹਣੀ ਸਕੀਮ ਹੈ। ਕੱਪੜੇ ਵੀ ਪਰ ਕੱਪੜਿਆਂ 'ਚ ਪਾਣੀ ਇਹਦੇ 'ਚ ਘੱਟ ਪਵੇ, ਤੇ ਆਹ ਚੀਜ਼ ਵਧੀਆ, ਕਿਉਂਕਿ ਇਹਨਾਂ ਦੀ ਦੁਖਣ ਲੱਗ ਗਈ ਢੂਈ। ਇਹਨਾਂ ਨੂੰ ਐਂ ਹੁੰਦਾ ਕਹਿੰਦਾ ਮੇਰੀ ਟੋਕਰਿਆਂ ਦੇ ਨਾਲ ਹੀ ਜਿਹੜੀ ਢੂਈ ਦੁਖਣ ਲੱਗ ਗਈ। ਤੇ ਅੱਜ ਫਿਰ ਇਹ ਲੈ ਕੇ ਆਏ, ਇਹਨਾਂ ਨੂੰ ਪੁੱਛਦੇ ਆ ਕਿੰਨੇ ਦਾ ਲੈ ਕੇ ਆਏ ਆ ਤੁਸੀਂ। ਕਿੱਧਰ ਗਏ ਤੁਸੀਂ?
ਮੈਂ ਤਾਂ ਸੀ, ਮੈਂ ਚੱਪਲਾਂ ਲੱਭਦਾ ਸੀ ਯਾਰ ਇੱਕ ਨਾ ਇੱਕ ਚੱਪਲਾਂ ਮੇਰੀਆਂ ਹੋਰ ਸੀ।
ਚੱਪਲਾਂ ਮੈਂ ਲੱਭ ਦਿੰਦੀ ਆ। ਆਹੀ ਠੀਕ ਹੈ ਕਿ ਇਹ ਤੋੜ ਦੋ।
ਕਿਹੜੀਆਂ?
ਆਹ ਜਿਹੜੀਆਂ ਬਲੂ ਆ।
ਨਹੀਂ ਨਹੀਂ, ਇੱਕ ਤਾਂ ਜਿਹੜੀਆਂ ਮੈਂ ਉਹ ਗ੍ਰੀਨ ਜੀਆਂ ਪਾਉਣਾ ਹੁੰਦਾ ਉਹ ਆ, ਇੱਕ ਹੋਰ ਨਹੀਂ ਸੀ।
ਹਾਂ, ਸ਼ਾਇਦ ਹੈਗੀਆਂ।
ਜਿਹੜੀਆਂ ਮੈਂ ਆਪਾਂ ਕਿੱਥੋਂ ਲਈਆਂ ਸੀ ਤੇ ਮੇਰੀਆਂ ਚੱਪਲਾਂ ਚੱਕੀਆਂ ਗਈਆਂ ਸੀ, ਖਣੀਆਂ ਇਹੋ ਜਿਹਾ ਕੁਝ ਹੋਇਆ ਸੀ।
ਹਜੂਰ ਸਾਹਿਬ ਨੂੰ ਉਹ ਤੋਂ ਟੁੱਟ ਗਈਆਂ।
ਉਹ ਤਾਂ ਖਣੀ।
ਅੰਮ੍ਰਿਤਸਰ। ਹਾਂ, ਚੱਕਿਓ ਕੱਪੜੇ, ਕੱਪੜੇ ਚੱਕ। ਇੱਥੇ ਨਹੀਂ ਹੈਗੇ, ਇੱਥੇ ਤਾਂ ਬੱਚਿਆਂ ਦੇ ਜੁੱਤੇ ਆ ਹਾਲੇ।
ਉਹ ਕਿੱਧਰ ਗਈਆਂ ਚੱਪਲਾਂ ਉਹ?
ਕੋਈ ਨੀ, ਮੈਂ ਲੱਭ ਦੂੰ ਫਿਰ ਖੁੱਲੇ ਟਾਈਮ 'ਚ।
ਚੱਲ ਮੈਂ ਪਾ ਲੈ ਜਾਂਦਾ, ਫਿਰ ਤੂੰ ਕਹਿਣਾ ਉਧਰ ਨੂੰ ਹੋਰ ਖੁੱਲ੍ਹਣਾ।
ਕੋਈ ਨੀ, ਫਿਰ ਤੋੜ ਦੋ ਰੱਖ ਕੇ ਵੀ ਕੀ ਕਰ।
ਆ ਦੇ ਘੰਟੇ ਨਾ ਚੀਜ਼ ਲਿਆਂਦੀ ਜਿਹੜੀ।
ਚੀਜ਼ ਤਾਂ ਘੰਟਾ ਕਿੰਨੇ ਦੀ ਲੈ ਕੇ ਆਏ ਆ?
ਇਹ 200 ਰੁਪਏ ਦਾ ਦਿੱਤਾ ਸਿਰਫ।
200 ਦਾ ਦਿੱਤਾ?
6 ਮਹੀਨੇ ਦੀ ਗਾਰੰਟੀ ਇਹਦੀ।
ਅੱਛਾ।
ਨਹੀਂ ਹੁੰਦਾ ਹੀ ਆ।
ਹਾਂ, ਪੱਠੇ ਨਾਲ ਤਾਂ ਕੀ ਹਾਈ ਆਏਗਾ ਤੂੰ ਸੁੱਟਦੇ ਆ ਨਾ ਲੈ।
ਨਹੀਂ, ਕੁਛ ਨਹੀਂ ਹੁੰਦਾ, ਮੈਂ ਜਿਵੇਂ ਮਰਜ਼ੀ।
ਠੀਕ ਆ, ਚਲ ਆਪਾਂ ਜਦ ਆ ਊਂ ਵੀ ਵਧੀਆ ਗਾ ਮੀਂਹ ਮੂੰਹ ਦੇ ਵਿੱਚ ਆ।
ਮੀਂਹ ਕਣੀ ਚ ਬਣਾ ਦੇ ਗੋਹੇ ਦਾ ਲਿਬੜਿਆ ਹੋਵੇ ਤਾਂ ਧਰ ਲਈ ਹੈ।
ਤੇ ਗੋਹਾ ਸਿੱਟਣ ਨੂੰ ਵੀ ਠੀਕ ਆ ਹਨਾ।
ਤੇ ਇਹ ਮੈਨੂੰ ਬਾਲਿਆਂ ਨੇ ਕਿਹਾ ਹੁੰਦੇ ਨੇ, ਕਹਿੰਦੇ ਕੀ ਗੱਲ ਭੰਗੀ ਹਟਾਤਾ? ਮੈਂ ਕਿਹਾ ਨਹੀਂ, ਭੰਗੀ ਹਟਾਇਆ ਨਹੀਂ। ਮੈਂ ਕਿਹਾ ਤਾਂ ਪੱਠਿਆਂ ਵਾਸਤੇ ਜਾਂ ਚਾਰ ਚੂਰ ਪੱਟ ਕੇ ਲਿਆ ਕਰਾਂਗੇ ਖੇਤੋਂ, ਰੇਹੜੀ 'ਚ ਧਰ ਕੇ ਲੈ ਗਏ ਮੁੱਦਾ ਮਾਰ ਕੇ, ਤੇ ਉੱਥੋਂ ਚਾਰ ਇਹਦੇ ਨਾਲ ਪੱਟਿਆ ਪਾਇਆ ਤੇ ਨਾਲ ਹੀ ਲਿਆ।
ਦੇਖ ਲਓ ਇਸ ਸਕੀਮਾਂ।
ਆਪਣੇ ਬਹੁਤ ਘਰ ਆਈ ਆ ਉਧਰਲੇ ਜਿਹਨਾਂ ਨੇ ਖੇਤ ਚਾਰ ਪਾਇਆ ਵਾ, ਉਹ ਨਾਲ ਹੀ ਲੈ ਜਾਂਦੇ ਆ। ਹਾਂ, ਤੇ
ਹਾਂ, ਵੀ ਪੱਟਣਾ ਸੌਖਾ, ਟੋਕਰੇ ਭਾਰੀ ਹੁੰਦੇ ਆ।
ਟੋਕਰਾ ਭਾਰਾ ਹੁੰਦਾ, ਹੁਣ ਇਹਦੇ ਨਾਲ ਹੀ ਪੱਠੇ ਪਾਉਣੇ ਵਧੀਆ ਐ ਹੱਥ ਪਾਉਣੇ।
ਚੱਲ ਵਧ ਗਿਆ, ਸ਼ੁਕਰ ਹੈ ਤੁਸੀਂ ਘੱਟ ਤੂੜੀ ਸੜਦਾ ਕਰੋ, ਤੂੜੀ ਬਹੁਤ ਸੜਦੇ ਹੋ ਤੁਸੀਂ। ਚਾਅ ਚੜਿਆ ਪਿਆ ਅੱਜ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ।
ਨਵਾਂ ਮੱਠਾ ਕੋਈ ਕਹਿਣਾ ਨਹੀਂ, ਹਜੇ ਗਿਆ ਨਾਲ ਮੱਥਾ ਲਾਉਣਾ।
ਹਾਂ, ਬਾਹਰ ਬਹਿ ਕੇ ਚਾਹ ਪੀ ਲਓ ਤੇ ਜੱਗ ਲੈ ਜਾਓ ਆਪਦਾ ਚੱਕ ਕੇ।
ਚਾਹ ਹੈ ਹੀ ਨਹੀਂ।
ਹੈ ਨੀ?
ਘੁੱਟ ਦਾ ਚਾਹ ਜਿਹੜੀ ਉਹਦੇ ਚੋਂ ਘੁੱਟ ਹੀ ਨਿਕਲੀ ਆ ਸੌਣ ਲੱਗੇ।
ਪੀ ਲਈ ਬਾਟੀ ਇੱਕ ਤਾਂ ਨਾ ਚਾਹ। ਚਲੋ ਜੀ, ਕਰਤੀ ਇਹਨਾਂ ਨੇ ਤਾਂ ਪੱਠਿਆਂ ਦੀ ਤਿਆਰੀ ਸ਼ੁਰੂਆਤ।
ਚਲੋ ਜੀ, ਚੱਕੀਏ ਜੱਗ ਬਾਹਰ, ਕਰੀਏ ਕੰਮ ਕਾਰ ਸਟਾਰਟ। ਤੇ ਆਪਣੀ ਜਿਹੜੀ ਉਹੀ ਲਾਈਨ ਆ ਹੁਣ ਸਟਾਰਟ ਹੋ ਗਈ ਹੈ, ਕਿਉਂਕਿ ਅੱਗੇ ਤਾਂ ਹੋ ਜਾਂਦੇ ਸੀ ਬਈ 8 ਵਜੇ ਨੂੰ ਵਿਹਲੇ, ਤੇ ਹੁਣ ਜਿਹੜੇ ਆਪਣੇ ਕੰਮ ਕਾਰ ਆ ਸ਼ਾਮ ਨੂੰ ਸਟਾਰਟ ਹੋ ਗਏ। ਜਿਹੜਾ ਅੱਜ ਵਾਲਾ ਇਹ ਵਾਲਾ ਬਲੌਗ ਹੈ 3 ਵਜੇ ਨਹੀਂ ਪਿਆ ਹੈਗਾ, ਤੇ ਅੱਜ ਜਿਹੜਾ ਬਲੌਗ ਆਪਣਾ 7 7:30 ਦੇ ਵਿਚਕਾਰ ਮੈਂ ਪਾਉਣਾ। ਮੈਂ ਬਲੌਗ ਹੈ ਜਿਹੜਾ ਕੰਪਲੀਟ ਕਰਨਾ ਹੈਗਾ, ਟਾਈਮ 4 ਦਾ ਹੋਇਆ। ਕੋਸ਼ਿਸ਼ ਕਰਦੇ ਆਪਣਾ ਬਲੌਗ ਕੰਪਲੀਟ ਕਰਕੇ ਤੇ ਪਾ ਦਈਏ।
ਹੁਣ ਇਹਨੂੰ ਰੱਖ।
ਕਿਹਨੂੰ ਕਿੰਨੇ ਲੱਗੇ ਸੀ?
ਆ ਕੀ ਬਣਾਇਆ ਤੁਸੀਂ?
ਆ ਜਾਨੂੰ ਪਹਿਲਾਂ ਸੁੱਕਣੇ ਪਾ ਕੇ ਆਉਂਦੇ
ਆ ਵੀ ਬਣਾਇਆ।
ਆ ਮੋਬਾਈਲ ਤੇ ਔਰ ਚੁੱਲ੍ਹਾ।
ਆ ਕੀ ਸਿਲੰਡਰ ਬਹੁਤ ਸੋਹਣਾ ਬਣਿਆ।
ਚੁੱਲ੍ਹਾ।
ਆ ਥੱਲੇ ਦੇਖੋ ਬਈ, ਬਹੁਤ ਸੋਹਣਾ ਬਣਿਆ ਆ ਮੋਦਕ ਹੈ ਨਾ?
ਆ ਆ ਜਾਓ।
ਯੈਸ, ਬਹੁਤ ਸੋਹਣਾ ਬਣਿਆ।
ਇਹ ਤੂੰ ਹੀ ਬਣਾਏ ਆ।
ਆ ਅਸੀਂ ਕਿਹਦੀ ਮਿੱਟੀ ਨਾਲ ਬਣਾਇਆ?
ਪਾਸੇ ਹੋ ਜਾ ਮੁੰਡਿਆ, ਗਾਈ ਆਉਂਦੀ ਆ ਭੱਜੀ।
ਹਾਏ,
ਇਹ ਤਾਂ ਹੀ ਪਾਉਣਗਾ ਕਿਰਾ ਜਦੋਂ ਇਹਨਾਂ ਨੂੰ ਮਿੱਟੀ ਦਾ ਮੁਸਕ ਆਉਣ ਲੱਗ ਕੇ ਗੋਹੇ ਦਾ, ਫੇਰ ਹਟਣਗੇ ਉਹਨਾਂ ਚੱਲੀ ਆ।
ਹੁਣ ਕੀ ਬਣਾਉਣਾ ਤੁਸੀਂ? ਸਮੋਸਾ ਬਣਾ ਦਿਓ, ਛੋਟੇ ਛੋਟੇ ਸਮੋਸੇ ਬਣਾ ਦਿਓ।
ਸਮੋਸਾ ਨਹੀਂ ਅਸੀਂ ਬਣਾਉਂਦੇ। ਥੋੜਾ ਉਧਰ ਮੈਂ ਦੇ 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 ਖੜ ਜਾ, ਮੈਂ ਦਊਂਗਾ। ਆਹ ਨਾ ਵੱਟਾ ਛੱਟੀ ਗੱਲ ਖਾਂਦੀ। ਹੁਣ ਅਸੀਂ ਬਈ ਬਣਾਉਣ ਚਲੋ, ਅਸੀਂ ਸਾਰੇ ਗੈਸਟਾਂ ਵਾਸਤੇ ਬਣਾਉਂਦੇ ਹਾਂ ਜੀ ਰੋਟੀ।
ਰੋਟੀ ਨਹੀਂ
ਇਹ ਇਹਦੇ ਵਾਸਤੇ ਲਿਆਂਦੀ ਆ ਆਹ ਵੀ।
ਦੇਖੀ ਆ ਵੱਧ ਲੈ ਗਈ ਬਈ, ਇਹ ਤਾਂ ਗਲਤ ਗੱਲ ਆ। ਮੈਂ ਬਈ ਆ ਵੱਧ ਲੈ ਕੇ ਗਈ ਹੈਗੀ।
ਲੈ ਫੜ।
ਨਬੂ
ਤਾਈ ਆ ਪਾਇਆ ਲਿਆ ਕੇ ਹੁਣ ਮੰਨ ਲਾ ਇਹਦੇ ਉਹ ਗਾਨੀ ਵਾਂਗੂ ਗਾਨੀ ਪਾਈ ਵੀ ਆ ਮੈਂ ਥੱਲੇ ਉਹ ਇਹਦੇ ਦਾ ਸਹੀ ਪਿਆ ਵੀ ਆ।
ਤੇ ਮੇਰੇ ਕੋਲ ਵੀ ਤਾਂ ਉਨੀ ਆ ਜਿੰਨੀ ਤੇਰੇ ਕੋਲ।
ਆ ਇਹ ਨਿੱਕੀ ਨੇ ਪਾ ਜਾਣੀ ਉਹ।
ਨਾ ਕਬੱਡੀ ਲੜੇਗਾ, ਅੱਜ ਤਾਂ ਮਿੱਟੀ ਵੀ ਆ।
ਇਹਦੇ ਤਾਂ ਮੰਨ ਲਾ ਉਹ ਥੱਲੇ ਕੁੰਡਾ ਪਿਆ ਹੋਈ ਜਿਹਦੇ ਵਿੱਚ ਦੀ ਧਲਿਆਰਾ ਨਿਕਲਿਆ।
ਨਹੀਂ, ਪਾਂਡੋ ਵਾਲੀ ਤਾਂ ਲੈ ਗਏ।
ਆਹ
ਦੱਸੋ ਹੁਣ ਕੀ ਬਣਾਉਣਾ ਤੁਸੀਂ?
ਸਾਨੂੰ ਚਾਹੀਦੀ ਉਹ ਲੈ।
ਸਮੋਸਾ ਬਣਾ ਦਿਓ।
ਸਮੋਸਾ ਬਣਾਈਏ? ਕੀ ਬਣਾਉਣੀ ਆ? ਬ੍ਰੈਸਲੇਟ।
ਉਹ ਨਹੀਂ,
ਬ੍ਰੈਸਲੇਟ।
ਲੈ ਹੁਣ ਕੀ ਕਰਦਾ ਇਹ ਧੋਈ ਦਿੱਤੇ ਹੱਥਾਂ ਜਾਂ ਭਾ ਕਰਦਾ ਹੋਇਆ।
ਜੰਮੂ ਦੇਖੀ।
ਕੀ ਬਣਾਇਆ?
ਬ੍ਰੈਸਲੇਟ।
ਹੁਣ ਅੱਜ ਨਹੀਂ, ਅੱਜ ਤੱਕ ਇਹਦਾ ਤਾਂ ਆਹ ਕਰਦੇ ਆ।
ਕੁਛ ਤਾਂ ਬਣਾਓ ਯਾਰ, ਕੁਛ ਤਾਂ ਖਾਣ ਦੀ।
ਸਮੋਸਾ ਬਣਾਈਏ?
ਪੀਜ਼ਾ ਬਣਾ ਦਿਓ,
ਭਾਂਡੇ, ਛੋਟੇ ਛੋਟੇ ਭਾਂਡੇ ਬਣਾ।
ਇਹ ਪਾਸੇ
ਤੂੰ ਭਾਂਡੇ ਬਣਾ, ਮੈਂ ਸਮੋਸੇ ਬਣਾ ਕੇ ਉਹਦੇ ਵਿੱਚ ਨਹੀਂ ਨਹੀਂ ਨਹੀਂ, ਤੂੰ ਹਨਾ ਕੌਲੀਆਂ ਤੇ ਗਲਾਸ ਬਣਾ ਦੀ, ਮੈਂ ਦੂਜੇ ਭਾਂਡੇ ਬਣਾ ਦੂੰ ਨਾ।
ਪੀਜ਼ਾ ਬਣਾ ਦੋ, ਬਣਾ ਦਾ।
ਹੈ, ਅਸੀਂ ਭਾਂਡੇ ਬਣਾਉਂਦੇ ਆ ਨਾ,
ਅਸੀਂ ਭਾਂਡੇ ਬਣਾ ਕੇ ਨਾ ਤੇ ਗੈਸ ਵੀ ਤਾਂ ਬਣਿਆ ਪਿਆ।
ਸਾਡਾ ਗੈਸ ਬਣਿਆ ਪਿਆ ਗਾ, ਹੁਣ ਅਸੀਂ ਬਣਾਉਂਦੇ ਆ। ਤੂੰ ਕੌਲੀਆਂ ਤੇ ਪਲੇਟਾਂ, ਛੋਟੇ ਛੋਟੇ ਕੌਲੀਆਂ ਗਲਾਸ ਬਣਾਉਂਦੀ, ਮੈਂ ਪਲੇਟਾਂ ਤੇ ਤਵਾ ਬਣਾਉਂਦੀ ਹਾਂ।
ਮੈਂ ਬਣਾਉਣੀ ਆ ਪਹਿਲਾਂ।
ਸਿੰਮੂ, ਪਾਣੀ ਦਾ ਗਲਾਸ ਲਿਆ ਕੇ ਦੇ ਪੁੱਤ।
ਹਾਂਜੀ ਨਾ। ਮੈਗੀ ਬਣਾ।
ਹਾਂ, ਢੇਰੀ ਤੇ ਸੁੱਟਣ ਦਾ ਡਰ। ਆਹ ਇੱਥੇ ਖੜਾ ਹੀ ਕਰ ਦੇ।
ਲਓ ਜੀ, ਬੀਬੀ ਕੱਟੀ ਜਾਂਦੇ ਕੱਦੂ। ਇੱਕ ਤੁਹਾਨੂੰ ਮੇਰੇ ਪਸੰਦ ਦੀ ਚੀਜ਼ ਦਿਖਾਉਣੇ ਆ, ਕੱਲ ਲੈ ਕੇ ਆਏ ਨੇ ਪਾਪਾ ਜੀ ਵਰਗੇ। ਰਾਜਸਥਾਨ ਗਏ ਹੋਏ ਸੀ, 2 ਦਿਨ ਲਾ ਕੇ ਆਏ ਜਿੱਥੇ ਆਪਾਂ ਗਏ ਸੀਗੇ। ਤੇ ਪੁੱਤ, ਇਹ ਗਲਾਸਾਂ 'ਚ ਪਾਣੀ ਨਾਲ ਰੱਜਣਗੇ ਤੇ ਡੈਡੀ ਵਰਗੇ ਵੱਡੇ ਗਲਾਸਾਂ 'ਚ ਲੈ ਕੇ ਜਾਈਦਾ ਹੁੰਦਾ। ਦੇਖੋ ਜੀ, ਰਾਜਸਥਾਨੀ ਚੁੱਬੜੀ ਚੁੱਬੜ। ਮੰਮੀ ਕਹਿੰਦੀ ਰੱਜ ਲਈ ਹੁਣ ਤੂੰ, ਕਹਿੰਦੀ ਇਹਨਾਂ ਦੀ ਚਟਣੀ ਬਣਾ ਬਣਾ। ਹੁਣ ਆਪਾਂ ਰੈੱਡ ਰੈੱਡ ਚਟਣੀ ਬਣਾ ਕੇ ਖਾਣੇ ਆ, ਖਰਾਬ ਨਹੀਂ ਕਰਨੇਗੇ। ਤੇ ਉੱਥੇ ਕਿਸੇ ਦੇ ਸਪੈਸ਼ਲ ਮੈਨੂੰ ਲੱਗਦਾ ਇਕੱਲੇ ਚੁੱਬੜ ਹੀ ਬੀਜੇ ਹੋਏ ਆ। ਤੇ ਉਹ ਕਹਿੰਦੇ ਨਾ ਵੀ ਜਿਹੜੇ ਪੋਲੇ ਜਿਹੇ ਹੋ ਜਾਂਦੇ ਚੁੱਬੜ, ਉਹਦੀ ਚਟਨੀ ਕੁੱਟ ਲਿਆ ਕਰੋ ਤੇ ਬਾਕੀ ਜਿਵੇਂ ਕਰੜੇ ਆ ਉਹ ਹੌਲੀ ਹੌਲੀ ਕਰੀ ਜਾਣਗੇ। ਤੇ ਲਓ ਜੀ, ਆਪਣੇ ਹੁਣ ਕਹਿਣ ਵਾਂਗੂ ਵੀ ਹੁਣ ਸਬਜ਼ੀ ਕਰ ਦੋ ਬੰਦ, ਹੁਣ ਚੁੱਬੜ ਹੀ ਚੱਲਣ ਦੋ। ਲਓ ਜੀ, ਆਪਾਂ ਧੋਈ ਜਾਂਦੇ ਹਾਂ ਕੱਪੜੇ।
ਇਹੋ ਜਿਹੀ ਸੁਵਿਧਾ ਤੁਹਾਨੂੰ
ਪਾ ਲਿਆ ਨੀ ਉਹ।
ਕਿੰਨੇ ਬਣਾਉਂਦੀ ਤੂੰ ਮਿੱਟੀਆਂ?
ਇੱਥੇ ਨਿੱਪਲ ਨਿੱਪਲ ਪਾ ਦਿਆਂਗੇ।
ਲਓ ਜੀ, ਅੱਜ ਆਪਣਾ ਜਿੰਨਾ ਕੁ ਬਲੌਗ ਬਣਿਆ ਹਨਾ, ਤੇ ਇੰਨਾ ਕੁ ਐਕਸੈਪਟ ਕਰਿਓ। ਬਾਕੀ ਸੱਚ ਆਪਾਂ ਨੂੰ ਭੈਣ ਨੇ ਨਾ, ਭਗਤੇ ਤੋਂ ਭੈਣ ਆਪਣੀ, ਤੇ ਉਹਨੇ ਬਲੌਗ ਦੇਂਦੇ, ਉਹਨੇ ਭੈਣ ਨੇ ਨਾ WhatsApp ਤੇ ਵੀ ਬਹੁਤ ਜ਼ਿਆਦਾ ਸੋਹਣੇ ਜਿਹੜੇ ਮੈਸੇਜ ਕੀਤੇ ਬਲੌਗ ਦੇਖ ਕੇ। ਕਹਿੰਦੀ ਭੈਣੇ ਪਹਿਲਾਂ ਮੈਂ ਗੁਰਦੁਆਰਾ ਸਾਹਿਬ ਗਈ ਸੀ ਤੇ ਹੁਣ ਮੈਂ ਤੁਹਾਡਾ ਜਿਹੜਾ ਬਲੌਗ ਦੇਖਿਆ, ਬਲੌਗ ਤੇ ਪਤਾ ਕਿੱਡੀਆਂ ਸੋਹਣੀਆਂ ਭੈਣ ਨੇ ਉਹਨੇ ਗੱਲਾਂ ਕੀਤੀਆਂ ਹਨਾ। ਅਗਰ ਜੇਕਰ ਕੋਈ ਦਿਲੋਂ ਦੇਂਦਾ ਹਨਾ, ਮੈਂ ਵੈਸੇ ਸਾਰਿਆਂ ਦੀ ਰਿਸਪੈਕਟ ਕਰਦੀ ਹਾਂ, ਬਹੁਤ ਸਾਰੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਹਨਾ। ਤੇ ਉਹ ਭੈਣ ਨੇ ਦੇਖਿਆ ਕਿ ਉਹਨਾਂ ਨੇ ਕਿਹਾ ਨਵਰੀਤ ਦੇ ਲਈ, ਕਹਿੰਦੀ ਵੀ ਨਵਰੀਤ ਗੁੱਸੇ 'ਚ ਵੀ ਐਕਟਿਵ ਹੈ, ਲੜਨ 'ਚ, ਕੰਮਾਂ ਦੇ ਵਿੱਚ, ਸਾਰਿਆਂ ਦੇ ਵਿੱਚ ਐਕਟਿਵ ਹੈ। ਕਹਿੰਦੀ ਵੀ ਤੁਹਾਡੇ ਨਾਲ ਹਰੇਕ ਕੰਮ ਦੇ ਵਿੱਚ ਹੱਥ ਵੰਡਾਉਂਦੀ ਆ ਹਨਾ। ਪਰ ਭੈਣ ਕਹਿੰਦੀ ਵੀ ਤੁਸੀਂ ਝਿੜਕਿਆ ਨਾ ਕਰੋ, ਵੀ ਇੰਨੇ ਵਧੀਆ ਬਲੈਸਿੰਗ ਦਿੱਤੀ ਆ ਹਨਾ, ਵੀ ਪਰਮਾਤਮਾ ਕਹਿੰਦੇ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਇੰਨਾ ਕੁ ਵਧੀਆ ਫੀਲ ਹੁੰਦਾ ਜਦੋਂ ਬੱਚਿਆਂ ਦੇ ਲਈ ਕੋਈ ਐਡੇ ਸੋਹਣੇ ਸੋਹਣੇ ਜਦੋਂ ਕੋਈ ਸ਼ਬਦ ਬੋਲਦਾ ਹਨਾ। ਤੇ ਉਹ ਭੈਣ ਨੇ ਹਮੇਸ਼ਾ ਹੀ ਹਨਾ, ਉਹਨਾਂ ਕੋਲੇ WhatsApp ਤੇ ਨੰਬਰ ਆ, ਜਦੋਂ ਉਹਨਾਂ ਨੇ ਹੈਗਾ ਉਹ ਭੈਣ ਕੋਲੇ ਨੰਬਰ ਆਪਣਾ, ਤੇ ਭੈਣ ਮੈਸੇਜ ਕਰਦੇ ਹੀ ਕਰਦੇ ਹੁੰਦੇ ਜਦੋਂ ਵੀ ਕੋਈ ਬਲੌਗ ਦੇਖਦੇ ਆ ਉਹ। ਤੇ ਇੰਨਾ ਕੁ ਵਧੀਆ ਫੀਲ ਹੋਇਆ ਹਨਾ ਭੈਣੇ, ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਹਨਾ। ਇੱਦਾਂ ਹੀ ਤੁਸੀਂ ਚੈਨਲ ਨੂੰ ਸਪੋਰਟ ਕਰਦੇ ਰਹੋ, ਬਲੌਗ ਨੂੰ ਸ਼ੇਅਰ ਕਰਦੇ ਰਹੋ ਹਨਾ। ਤੁਹਾਡਾ ਦਿਲੋਂ ਧੰਨਵਾਦ ਹੈ ਇੱਕ ਵਾਰੀ ਫਿਰ ਤੋਂ। ਤੇ ਬਸ ਪਲੀਜ਼ ਤੁਹਾਡੇ ਅੱਗੇ ਹੀ, ਸਾਰੀਆਂ ਭੈਣਾਂ ਅੱਗੇ ਬੇਨਤੀ ਹੈ ਵੀ ਪਲੀਜ਼ ਸਪੋਰਟ ਕਰੋ ਹਨਾ, ਬਲੌਗ ਨੂੰ ਸ਼ੇਅਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ। ਤੇ ਇਸ ਦੇ ਨਾਲ ਹੀ ਜੀ ਆਪਾਂ ਬਲੌਗ the and ਕਰਦੇ ਹਾਂ, ਕਿਉਂਕਿ ਫਿਰ ਆਪਣੇ ਕੋਲ ਨਹੀਂ ਤਾਂ ਇੱਕ ਦਿਨ ਸਕਿੱਪ ਵੱਜ ਜਾਣਾ, ਫਿਰ ਆਪਾਂ ਨੈਕਸਟ ਬਲੌਗ ਵੀ ਸਟਾਰਟ ਕਰਨਾ। ਤੇ ਮਿਲਾਂਗੇ ਜੀ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਹੈ ਤੁਸੀਂ ਇੰਜੋਏ ਕਰ ਸਕੋ।